ਭਾਰਤੀ ਮੀਡੀਆ ਦਾ ਇਹ ਕੰਮ ਹੁੰਦਾ ਵਾ ਕਿ ਜੋ ਰਿਐਲਿਟੀ ਆ, ਉਹ ਰਿਐਲਿਟੀ ਦੱਬ ਜਾਣੀ ਤੇ ਜੋ ਝੂਠ ਆ, ਝੂਠ ਨੂੰ ਦੁਨੀਆ ਦੇ ਵਿੱਚ ਵੱਧ ਤੋਂ ਵੱਧ ਪ੍ਰਚਾਰ ਦੇਣਾ। ਅਸੀਂ ਨਿੱਕੇ ਹੁੰਦਿਆਂ ਇੱਕ ਸੀਰੀਅਲ ਵੇਂਹਦੇ ਰਹੇ ਹਾਂ, ਮਤਲਬ ਨਿੱਕੇ ਹੁੰਦਿਆਂ ਕਹਿ ਲਓ ਵੀ ਅੱਜ ਤੋਂ 3-4 ਸਾਲ ਪਹਿਲਾਂ ਇਹ ਸੀਰੀਅਲ ਵੇਂਹਦੇ ਰਹੇ ਹਾਂ, ਉਹ ਅਕਬਰ ਬੀਰਬਲ ਦਾ। ਉਹ ਟੀਵੀ ਦੇ ਵਿੱਚ ਆਉਂਦਾ ਹੁੰਦਾ ਸੀ, ਅਸੀਂ ਬੜਾ ਵੇਖ ਕੇ ਖੁਸ਼ ਹੋਈਦਾ ਸੀ ਵੀ ਯਾਰ ਬੀਰਬਲ ਕਿੰਨਾ ਸਿਆਣਾ ਬੰਦਾ ਵਾ। ਨਾਲ ਮੈਂ ਹੁੰਦਾ ਹਾਂ, ਨਾਲ ਮੇਰੇ ਭਰਾ ਹੁੰਦੇ ਸੀ। ਅਸੀਂ ਯਾਰ ਦੋਸਤ ਤਿੰਨ ਚਾਰ ਜਣੇ ਮਿਲ ਕੇ ਅਸੀਂ ਤੇ ਅਕਬਰ ਬੀਰਬਲ ਵੇਖਦੇ ਹੁੰਦੇ ਹਾਂ। ਅੱਛਾ, ਸਾਨੂੰ ਨਾ ਉਹਦੇ ਵਿੱਚ ਇਹ ਚੀਜ਼ ਵਿਖਾਈ ਗਈ ਸੀ ਵੀ ਜਿਹੜਾ ਬੀਰਬਲ ਬੰਦਾ ਵਾ, ਇਹ ਬੜਾ ਸਿਆਣਾ ਬੰਦਾ ਵਾ, ਬੜਾ ਚੰਗਾ ਬੰਦਾ ਵਾ ਤੇ ਬੜਾ ਸੂਝਵਾਨ ਤੇ ਬੜਾ ਸੁਲਝਿਆ ਹੋਇਆ ਬੰਦਾ ਵਾ। ਅਸੀਂ ਗੁੰਮਰਾਹ ਹੋ ਕੇ ਤੇ ਬੀਰਬਲ ਨੂੰ ਬੜਾ ਚੰਗਾ ਸਮਝ ਲਿਆ, ਲੇਕਿਨ ਜਦੋਂ ਅਸੀਂ ਹਿਸਟਰੀ ਦੀ ਕਿਤਾਬਾਂ ਪੜ੍ਹੀਆਂ, ਇਤਿਹਾਸ ਪੜ੍ਹਿਆ, ਤੇ ਸਾਨੂੰ ਪਤਾ ਲੱਗਾ ਕਿ ਬੀਰਬਲ ਉਹ ਦੁਸ਼ਟ ਪ੍ਰਾਣੀ ਆ ਕਿ ਜਿਹੜਾ ਗੁਰੂ ਰਾਮਦਾਸ ਦੇ ਘਰ ਦੇ ਨਾਲ, ਜਿਹੜਾ ਗੁਰੂ ਅਰਜਨ ਸਾਹਿਬ ਦੇ ਘਰ ਦੇ ਨਾਲ, ਗੁਰੂ ਨਾਨਕ ਦੀ ਗੱਦੀ ਦੇ ਪ੍ਰਤੀ ਸਭ ਤੋਂ ਜ਼ਿਆਦਾ ਜ਼ਹਿਰ ਇਸ ਬੀਰਬਲ ਨੇ ਅਕਬਰ ਦੇ ਕੋਲ ਉਗਲਿਆ ਸੀ। ਜਿਹੜਾ ਅਕਬਰ ਆ, ਉਹ ਇੱਕ ਮੁਸਲਮਾਨ ਰਾਜਾ ਸੀ, ਗੁਰੂ ਘਰ ਦੇ ਨਾਲ ਚੰਗਾ ਸੀ, ਕੋਈ ਖਾਰ ਖਾਣ ਵਾਲਾ ਨਹੀਂ ਸੀ। ਤੇ ਜਿਹੜਾ ਬੀਰਬਲ ਸੀ, ਸਾਨੂੰ ਅਜੇ ਤੱਕ ਇਹ ਵਹਿਮ ਰਿਹਾ ਸੀ ਕਿ ਉਹ ਬੀਰਬਲ ਜਿਹੜਾ ਨਾਲ ਰਹਿੰਦਾ ਰਿਹਾ ਵਾ, ਉਹ ਬੀਰਬਲ ਵੀ ਖਰੇ ਮੁਸਲਮਾਨ ਹੀ ਹੋਊਗਾ। ਲੇਕਿਨ ਜਦੋਂ ਅਸੀਂ ਇਤਿਹਾਸ ਦੀ ਕਿਤਾਬ ਪੜ੍ਹੀ ਤੇ ਸਾਨੂੰ ਪਤਾ ਲੱਗਾ ਕਿ ਬੀਰਬਲ ਉੱਚ ਜੱਤ ਦਾ ਇੱਕ ਬਾਹਮਣ ਸੀਗਾ, ਹਿੰਦੂ ਸੀਗਾ। ਜਦੋਂ ਅਕਬਰ ਦਾ ਰਿਸ਼ਤਾ ਹੋਇਆ ਤੇ ਅਕਬਰ ਦਾ ਰਿਸ਼ਤਾ ਹੋਇਆ ਸੀ ਇੱਕ ਹਿੰਦੂਆਂ ਦੀ ਕੁੜੀ ਦੇ ਨਾਲ। ਹਿੰਦੂਆਂ ਨੇ ਇਹ ਸੋਚ ਕੇ ਤੇ ਅਕਬਰ ਦੇ ਨਾਲ ਰਿਸ਼ਤਾ ਕੀਤਾ ਸੀ ਕਿ ਸਾਡੀ ਧੀ ਉੱਚੇ ਇੱਕ ਰਾਜੇ ਦੇ ਨਾਲ ਵਿਆਹੀ ਜਾਏਗੀ। ਤੇ ਨਾਲ ਜਦੋਂ ਉਸ ਬਾਹਮਣ ਨੇ ਆਪਣੀ ਧੀ ਦਾ ਰਿਸ਼ਤਾ ਜਦੋਂ ਅਕਬਰ ਦੇ ਨਾਲ ਕੀਤਾ, ਤਾਂ ਨਾਲ ਬੀਰਬਲ ਵੀ ਨਾਲ ਹੀ ਚੱਲ ਗਿਆ, ਜਿੱਦਾਂ ਦਾਜ ਦੇ ਵਿੱਚ ਆਇਆ ਕਹਿ ਲਓ ਇਹਨੂੰ। ਇਹ ਬੀਰਬਲ ਜਾ ਕੇ ਅਕਬਰ ਦੇ ਦਰਬਾਰ ਦੇ ਵਿੱਚ ਰਹਿੰਦਾ ਰਿਹਾ ਵਾ। ਉੱਥੇ ਜਾ ਕੇ ਤੇ ਲੋਕਾਂ ਦਾ ਬੜਾ ਜੀ ਲਾਈ ਰੱਖਦਾ ਸੀ ਇਹ। ਚੁਟਕਲੇ, ਕਹਾਣੀਆਂ, ਕਦੀ ਕਿਸੇ ਦਾ ਸਿਰ ਖਾ ਛੱਡਣਾ, ਕਦੀ ਕਿਸੇ ਦਾ ਸਿਰ ਖਾ ਛੱਡਣਾ, ਤੇ ਬੜਾ ਚਲਾਕ ਸੀਗਾ ਇਹ। ਹੁਣ ਗੁਰੂ ਅਰਜਨ ਸਾਹਿਬ ਮਹਾਰਾਜ ਦੇ ਨਾਲ ਸਭ ਤੋਂ ਜ਼ਿਆਦਾ ਇਹਦਾ ਵਿਰੋਧ ਸੀਗਾ, ਕਿਉਂਕਿ ਜਿਹੜੇ ਬਾਹਮਣ ਸੀਗੇ, ਬਾਹਮਣ ਜਾਤ ਪਾਤ ਨੂੰ ਪ੍ਰਮੋਟ ਕਰਦੇ ਸੀ।
ਬਾਹਮਣ ਜਾਤ ਪਾਤ ਨੂੰ ਪ੍ਰਮੋਟ ਕਰਕੇ ਤੇ ਸ਼ੂਦਰਾਂ ਨੂੰ ਨੀਵਾਂ ਵਿਖਾਉਂਦੇ ਸੀ ਤੇ ਬਾਹਮਣ ਆਪ ਉੱਚੀ ਜਾਤ ਦੇ ਕਹਾਉਂਦੇ ਸੀ। ਪਰ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਜਾਤ ਪਾਤ ਦਾ ਖੰਡਨ ਕੀਤਾ। ਉਹ ਜਾਤ ਪਾਤ ਦਾ ਖੰਡਨ ਹੁੰਦਾ ਹੁੰਦਾ ਸਿੱਖੀ ਦਾ ਪ੍ਰਚਾਰ ਐਸ ਕਦਰ ਗੁਰੂ ਅਰਜਨ ਸਾਹਿਬ ਦੇ ਆਉਂਦਿਆਂ ਤੱਕ ਸਿੱਖੀ ਦਾ ਪ੍ਰਚਾਰ ਇੰਨਾ ਵਧਿਆ ਕਿ ਇਹਨਾਂ ਬਾਹਮਣਾਂ ਨੂੰ ਆਪਣੇ ਹੱਥਾਂ ਪੈਰਾਂ ਦੀਆਂ ਪੈ ਗਈਆਂ। ਇਹ ਬਾਹਮਣ ਲੋਕਾਂ ਨੂੰ ਲੁੱਟਿਆ ਕਿੱਦਾਂ ਕਰਦੇ ਸੀ ਵੀ ਆਪਣਾ ਸਾਰਾ ਕੁਝ ਸਾਨੂੰ ਦੇ ਕੇ ਤੇ ਜਾ ਕੇ ਉਹ ਰੁੱਖ ਤੋਂ ਚੜ੍ਹ ਕੇ ਛਾਲ ਮਾਰ ਦੋ ਤੇ ਥੱਲੇ ਡਿੱਗ ਕੇ ਮਰ ਜਾਓਗੇ, ਤੁਹਾਨੂੰ ਸਵਰਗ ਮਿਲ ਜਾਏਗਾ। ਜਗਨਨਾਥਪੁਰੀ ਦੇ ਵਿੱਚ ਇੱਕ ਰੱਥ ਹੋਇਆ ਕਰਦਾ ਹੈ ਬੜਾ ਵੱਡਾ। ਉਹ ਰੱਥ ਨੂੰ ਕਾਫੀ ਬਾਹਮਣ ਲੋਕ ਐਦਾਂ ਆਪਣੇ ਮੋਢੇ ਤੇ ਰੱਸੇ ਲੈ ਕੇ ਤੇ ਖਿੱਚਿਆ ਕਰਦੇ ਸੀ। ਉਹਦੇ ਉੱਪਰ ਭਗਵਾਨ ਜਗਨਨਾਥ ਦੀ ਮੂਰਤੀ ਲੱਦੀ ਪਈ, ਇੱਦਾਂ ਲੱਦੀ ਪਈ ਹੁੰਦੀ ਸੀ। ਬੜੇ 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 ਟਾਇਰ ਹੁੰਦੇ ਸੀ ਉਹਦੇ, ਬੜੇ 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 ਪਹੀਏ ਹੁੰਦੇ ਸੀ। ਉਹ ਜਦੋਂ ਬਾਹਮਣ ਉਹ ਰੱਸੇ ਦੇ ਨਾਲ ਫੜ ਕੇ ਖਿੱਚਦੇ ਸੀ ਤੇ ਕੋਲ ਖੜੇ ਬਾਹਮਣ ਇਹ ਦਾਅਵਾ ਕਰਿਆ ਕਰਦੇ ਸੀ ਵੀ ਜਿਹੜਾ ਆਪਣਾ ਸਾਰਾ ਧਨ ਦੌਲਤ ਸਾਨੂੰ ਦੇ ਕੇ ਤੇ ਇਸ ਰੱਥ ਦੇ ਥੱਲੇ ਆ ਕੇ ਜਿਹੜਾ ਫਿਸ ਕੇ ਮਰ ਜਾਊਗਾ, ਉਹਨੂੰ ਸਵਰਗ ਮਿਲ ਜਾਊਗਾ। ਪਰ ਗੁਰੂ ਨਾਨਕ ਸਾਹਿਬ ਨੇ ਉਸ ਸਿਧਾਂਤ ਨੂੰ ਖੰਡਨ ਕਰਤਾ। ਕਵਣ ਨਰਕ ਕਿਆ ਸੁਰਗ ਵਿਚਾਰਾ ਸੰਤਾਂ ਦਉ ਰਾਧੇ, ਬਾਣੀ ਦੇ ਸਿਧਾਂਤ ਨੂੰ ਖੰਡਨ ਕਰਤਾ। ਗੁਰੂ ਨਾਨਕ ਸਾਹਿਬ ਤੋਂ ਲੈ ਕੇ ਗੁਰੂ ਅਰਜਨ ਸਾਹਿਬ ਤੱਕ ਇੰਨਾ ਕੁ ਸਿੱਖੀ ਦਾ ਪ੍ਰਚਾਰ ਵਧਿਆ ਕਿ ਜਾਤ ਅਭਿਮਾਨੀ ਬਾਹਮਣਾਂ ਨੂੰ ਆਪਣੇ ਹੱਥਾਂ ਪੈਰਾਂ ਦੀਆਂ ਪਈਆਂ। ਇਹਨਾਂ ਬਾਹਮਣਾਂ ਨੇ ਇੱਕ ਵਾਰੀ ਸ਼ਿਕਾਇਤ ਕੀਤੀ ਸੀ ਗੁਰੂ ਅਮਰਦਾਸ ਮਹਾਰਾਜ ਦੀ ਅਕਬਰ ਦੇ ਕੋਲ। ਅਕਬਰ ਰਾਜੇ ਦੇ ਕੋਲ ਗੁਰੂ ਰਾਮਦਾਸ ਮਹਾਰਾਜ ਭਾਈ ਜੇਠਾ ਗੁਰੂ ਗ੍ਰੰਥ ਸਾਹਿਬ ਦੀ ਬੀੜ, ਗੁਰੂ ਗ੍ਰੰਥ ਸਾਹਿਬ ਦੀ ਪੋਥੀ ਲੈ ਕੇ ਜਾਂਦੇ ਆ ਤੇ ਜਾ ਕੇ ਜਦੋਂ ਗੁਰੂ ਰਾਮਦਾਸ ਮਹਾਰਾਜ ਨੇ ਵਿਆਖਿਆ ਕਰਕੇ ਦੱਸੀ ਗੁਰਬਾਣੀ ਦੀ, ਤੇ ਅਕਬਰ ਨੇ ਉਸ ਸਮੇਂ ਬਚਨ ਕੀਤਾ ਕਿ ਇਹ ਐਡੀ ਮਹਾਨ ਪਾਵਨ ਪਵਿੱਤਰ ਬਾਣੀ ਆ, ਇਸ ਬਾਣੀ ਨੂੰ ਕਿਸੇ ਰਾਜੇ ਦੇ ਦਰਬਾਰ ਦੇ ਵਿੱਚ ਲਿਆਉਣ ਦੀ ਜ਼ਰੂਰਤ ਨਹੀਂ ਆ, ਬੜੇ ਬੜੇ ਰਾਜੇ ਆਪ ਚੱਲ ਕੇ ਇਹ ਬਾਣੀ ਸੁਣਨ। ਤੇ ਜਦੋਂ ਅਕਬਰ ਰਾਜਾ ਸ਼੍ਰੀ ਗੋਇੰਦਵਾਲ ਸਾਹਿਬ ਆਇਆ, ਤੁਹਾਨੂੰ ਪਤਾ ਹੋਵੇ, ਉਦੋਂ ਆ ਕੇ ਪੰਗਤ ਦੇ ਵਿੱਚ ਬੈਠ ਕੇ ਪ੍ਰਸ਼ਾਦਾ ਛਕਾਇਆ ਸੀ ਗੁਰੂ ਅਮਰਦਾਸ ਮਹਾਰਾਜ ਨੇ। ਪਹਿਲਾਂ ਪੰਗਤ ਫਿਰ ਸੰਗਤ, ਕਿ ਗੁਰੂ ਕੇ ਲੰਗਰਾਂ ਦੇ ਵਿੱਚ ਭਾਵੇਂ ਰਾਜਾ ਆ ਜੇ, ਭਾਵੇਂ ਭਿਖਾਰੀ ਆ ਜੇ, ਭਾਵੇਂ ਛੋਟਾ ਆ ਜੇ, ਭਾਵੇਂ ਵੱਡਾ ਆ ਜੇ, ਭਾਵੇਂ ਗਰੀਬ ਆ ਜੇ, ਭਾਵੇਂ ਅਮੀਰ ਆ ਜੇ, ਗੁਰੂ ਕੇ ਲੰਗਰਾਂ ਦੇ ਵਿੱਚ ਸਾਰੇ ਬਰਾਬਰ ਆ। ਤੇ ਅਕਬਰ ਵਰਗੇ ਵੱਡੇ ਬਾਦਸ਼ਾਹ ਨੂੰ ਵੀ ਉਸ ਸਮੇਂ ਲੰਗਰ ਦੇ ਵਿੱਚ ਬੈਠ ਕੇ ਪ੍ਰਸ਼ਾਦਾ ਛਕਿਆ ਸੀ। ਇਹ ਗੱਲਾਂ ਉਸ ਸਮੇਂ ਦੇ ਬਾਹਮਣ ਬਰਦਾਸ਼ਤ ਨਹੀਂ ਕਰ ਸਕਦੇ, ਕਿਉਂਕਿ ਬਾਹਮਣਾਂ ਦਾ ਤੋਰੀ ਫੁਲਕਾ ਬੰਦ ਹੋ ਰਿਹਾ ਸੀ, ਉਹ ਲੋਕਾਂ ਨੂੰ ਲੁੱਟਦੇ ਸੀ। ਜਿਹੜਾ ਬੀਰਬਲ ਸੀ, ਬੀਰਬਲ ਬਾਹਮਣ ਸੀ। ਬਾਹਮਣਾਂ ਨੇ ਸਭ ਤੋਂ ਜ਼ਿਆਦਾ ਆਪਣਾ ਗੱਠਜੋੜ ਰੱਖਿਆ ਅਕਬਰ ਦੇ, ਇਹਨਾਂ ਬੀਰਬਲ ਦੇ ਨਾਲ। ਬੀਰਬਲ ਬਾਹਮਣ ਸੀ। ਬੀਰਬਲ ਨੇ ਵੀ ਸਭ ਤੋਂ ਜ਼ਿਆਦਾ ਕੰਨ ਗੁਰੂ ਅਰਜਨ ਸਾਹਿਬ ਦੇ ਪ੍ਰਤੀ ਬੀਰਬਲ ਦੇ ਕੰਨਾਂ ਦੇ ਵਿੱਚ ਸਭ ਤੋਂ ਜ਼ਿਆਦਾ ਕੰਨ ਭਰੇ। ਅਕਬਰ ਦੇ ਕੰਨਾਂ ਦੇ ਵਿੱਚ ਸਭ ਤੋਂ ਜ਼ਿਆਦਾ ਇਸ ਬੀਰਬਲ ਨੇ ਕੰਨ ਭਰੇ।
ਵੀ ਉਹ ਇੱਕ ਗ੍ਰੰਥ ਛਾਪ ਰਹੇ ਆ, ਉਸ ਗ੍ਰੰਥ ਦੇ ਵਿੱਚ ਹਿੰਦੂਆਂ ਨੂੰ ਵੀ ਮਾੜਾ ਕਹਿ ਦਿੱਤਾ ਵਾ, ਹਜ਼ਰਤ ਮੁਹੰਮਦ ਸਾਹਿਬ ਨੂੰ ਵੀ ਮਾੜਾ ਕਹਿ ਦਿੱਤਾ ਵਾ। ਅਕਬਰ ਨੇ ਫਿਰ ਬਾਣੀ ਸੁਣੀ ਤੇ ਅਕਬਰ ਰਾਜੇ ਨੇ ਕਿਹਾ ਵੀ ਇਹ ਬਾਣੀ ਬੜੀ ਪਾਕ ਪਵਿੱਤਰ ਬਾਣੀ ਹੈ। ਸਾਰੀ ਦਿਹਾੜੀ ਸਿਰ ਖਾਂਦਾ ਰਹਿੰਦਾ ਸੀ। ਇੱਕ ਦਿਨ ਅਕਬਰ ਬਾਦਸ਼ਾਹ ਨੇ ਇਹਨੂੰ ਕਿਰਪਾਨ ਦੇ ਕੇ ਕਿਹਾ ਵੀ ਸਾਰਾ ਦਿਨ ਇੱਥੇ ਵਿਹਲਾ ਬੈਠਾ ਸਾਡਾ ਸਿਰ ਖਾਂਦਾ ਰਹਿੰਦਾ ਵਾ, ਗੱਪਾਂ ਕਹਾਣੀਆਂ ਸੁਣਾਉਂਦਾ ਰਹਿੰਦਾ, ਵਿਹਲਾ ਵਿਹਲਾ ਬੈਠ ਕੇ ਅੰਨ ਪਾੜਦਾ ਰਹਿੰਦਾ ਵਾ, ਆ ਕਿਰਪਾਨ ਲੈ ਜਾ, ਜਾ ਕੇ ਜੰਗ ਲੜ। ਤੇ ਜੰਗ ਲੜਨ ਗਿਆ, ਜਾਂਦੀ ਵਾਰੀ ਗੁਰੂ ਅਰਜਨ ਸਾਹਿਬ ਮਹਾਰਾਜ ਨੂੰ ਧਮਕੀ ਦੇ ਕੇ ਗਿਆ ਇਹ ਦੁਸ਼ਟ ਬੰਦਾ ਕਿ ਜਦੋਂ ਮੈਂ ਜੰਗ ਲੜ ਕੇ ਵਾਪਸ ਆਵਾਂਗਾ, ਆਉਣ ਲੱਗਿਆ ਮੈਂ ਤੁਹਾਡਾ ਖੁਰਾ ਖੋਜ ਆ ਕੇ ਮਿਟਾਵਾਂਗਾ। ਤੇ ਪਰ ਸਬੱਬ ਐਸਾ ਬਣਿਆ ਕਿ ਜਦੋਂ ਉਹਨਾਂ ਦੇ ਨਾਲ, ਪਠਾਣਾਂ ਦੇ ਨਾਲ ਇਹ ਜਦੋਂ ਬੀਰਬਲ ਜੰਗ ਲੜਨ ਗਿਆ, ਉੱਥੇ ਜੰਗ ਲੜਦਾ ਮਾਰਿਆ ਗਿਆ, ਕਿਉਂਕਿ ਜੰਗ ਲੜਨਾ ਪੱਲੇ ਨਹੀਂ ਸੀ। ਪੱਲੇ ਕੇਵਲ ਤੇ ਕੇਵਲ ਚੁਟਕਲੇ, ਕਹਾਣੀਆਂ, ਗੱਪਾਂ, ਕਦੀ ਕਿਸੇ ਦਾ ਸਿਰ ਖਾ ਲਿਆ, ਕਦੀ ਕਿਸੇ ਦਾ ਮੱਥਾ ਚੱਟ ਲਿਆ, ਲੜਨ ਜੋਗਾ ਨਹੀਂ ਸੀ। ਤੇ ਪਰ ਜਾਣ ਲੱਗਿਆ ਗੁਰੂ ਸਾਹਿਬ ਨੂੰ ਧਮਕੀ ਦੇ ਕੇ ਗਿਆ ਕਿ ਮੈਂ ਜੰਗ ਲੜਨ ਚੱਲਿਆ ਵਾਂ, ਲੜ ਕੇ ਵਾਪਸ ਆਵਾਂਗਾ, ਆ ਕੇ ਤੁਹਾਡਾ ਖੁਰਾ ਖੋਜ ਮਿਟਾਵਾਂਗਾ। ਤੇ ਜਿੱਥੇ ਅਸੀਂ ਗੱਲ ਕਰਦੇ ਹਾਂ ਸ਼ਹੀਦੀ ਦੀ, ਕਾਹਨਾ, ਪੀਲੂ, ਸੱਜੂ, ਸ਼ਾਹ ਹੁਸੈਨ, ਚਾਰ ਅਖੌਤੀ ਭਗਤ, ਜਿੱਥੇ ਇਹਨਾਂ ਨੇ ਯੋਗਦਾਨ ਪਾਇਆ, ਜਿੱਥੇ ਅਕਬਰ ਦੇ ਪੁੱਤਰ ਜਹਾਂਗੀਰ ਨੇ ਗੁਰੂ ਸਾਹਿਬ ਨੂੰ ਸ਼ਹੀਦ ਕਰਾਉਣ ਦੇ ਵਿੱਚ ਯੋਗਦਾਨ ਪਾਇਆ, ਉੱਥੇ ਯੋਗਦਾਨ ਇਸ ਬੀਰਬਲ ਦਾ ਵੀ ਹੈਗਾ ਸੀ। ਅਕਬਰ ਮਾੜਾ ਨਹੀਂ ਸੀ, ਪਰ ਅਕਬਰ ਇਹ ਚਾਹੁੰਦਾ ਸੀ ਕਿ ਮੇਰੀ ਗੱਦੀ ਮੇਰੇ ਪੋਤਰੇ ਖੁਸਰੋ ਨੂੰ ਮਿਲ ਜੇ, ਕਿਉਂਕਿ ਖੁਸਰੋ ਦੇ ਨਾਲ ਅਕਬਰ ਰਾਜੇ ਦੇ ਵਿਚਾਰ ਮਿਲਦੇ ਸੀ। ਤੇ ਪਰ ਅਕਬਰ ਰਾਜੇ ਨੂੰ ਇਹ ਵੀ ਪਤਾ ਸੀ ਕਿ ਜੇਕਰ ਇਹ ਮੇਰੀ ਗੱਦੀ ਮੇਰੇ ਆਪਣੇ ਹੀ ਪੁੱਤ ਜਹਾਂਗੀਰ ਦੇ ਕੋਲ ਆ ਗਈ ਤੇ ਇਹ ਜਹਾਂਗੀਰ ਨੁਕਸਾਨ ਕਰੂਗਾ। ਜਹਾਂਗੀਰ ਸਿੱਖਾਂ ਦੇ ਨਾਲ ਵੀ ਖਾਰ ਖਾਂਦਾ ਸੀ। ਤੇ ਫਿਰ ਜਹਾਂਗੀਰ ਦੇ ਇਹ ਵੀ ਕੰਨ ਭਰੇ ਗਏ ਸ਼ੇਖ ਫਰੀਦ ਬੁਖਾਰੀ ਨੇ ਤੇ ਸ਼ੇਖ ਅਹਿਮਦ ਸਰਹੰਦੀ ਨੇ। ਇਹ ਅਕਬਰ ਦੇ ਕੰਨ, ਜਹਾਂਗੀਰ ਦੇ ਇਹ ਕੰਨ ਭਰੇ ਕਿ ਇੱਕ ਬਹੁਤ ਵੱਡੀ ਝੂਠ ਦੀ ਦੁਕਾਨ ਖੋਲ੍ਹ ਕੇ ਗੁਰੂ ਅਰਜਨ ਸਾਹਿਬ ਬੈਠਾ ਵਾ, ਇਹ ਚੌਂ ਪੰਜਾਂ ਪੀੜ੍ਹੀਆਂ ਤੋਂ ਝੂਠ ਦਾ ਕੁਫਰ ਤੋਲਦੇ ਆ ਰਹੇ ਆ ਤੇ ਖੁਸਰੋ ਦੀ ਬਗਾਵਤ ਕੀਤੀ ਆ ਤੇ ਖੁਸਰੋ ਨੂੰ ਇਸ ਹਿੰਦੂ ਨੇ ਤਿਲਕ ਲਾਇਆ ਵਾ। ਤੇ ਜਹਾਂਗੀਰ ਨੂੰ ਇਹ ਕੰਨ ਭਰੇ ਕਿ ਤੁਹਾਡੇ ਬੇਟੇ ਖੁਸਰੋ ਦੇ ਤਿਲਕ ਲਾ ਕੇ ਉਹਨੂੰ ਪ੍ਰਮੋਟ ਕੀਤਾ ਵਾ, ਉਹਨੂੰ ਸ਼ਾਬਾਸ਼ੀ ਦਿੱਤੀ ਆ, ਥਾਪੜਾ ਦਿੱਤਾ ਵਾ ਕਿ ਜਾ ਕੇ ਜਹਾਂਗੀਰ ਦਾ ਤਖਤ ਖੋਹ ਲਾ। ਹਾਲਾਂਕਿ ਜੋ ਸੱਚਾਈ ਸੀ, ਸੱਚਾਈ ਇਹ ਸੀ ਕਿ ਜਹਾਂਗੀਰ ਦੇ ਕੰਨ ਭਰੇ ਗਏ ਸੀ, ਅਸਲ ਵਿੱਚ ਖੁਸਰੋ ਕਦੀ ਗੁਰੂ ਅਰਜਨ ਸਾਹਿਬ ਨੂੰ ਮਿਲਿਆ ਹੀ ਨਹੀਂ ਸੀ।
ਤੇ ਪਰ ਜਿਹੜਾ ਇਹ ਬੀਰਬਲ ਸਭ ਤੋਂ ਜ਼ਿਆਦਾ ਯੋਗਦਾਨ ਗੁਰੂ ਅਰਜਨ ਸਾਹਿਬ ਦੇ ਵਿੱਚ ਸ਼ਹੀਦ ਕਰਾਉਣ ਦੇ ਵਿੱਚ, ਜਿੱਥੇ ਅਸੀਂ ਚੰਦੂ ਦੀ ਗੱਲ ਕਰਦੇ ਹਾਂ, ਚੰਦੂ ਦੀ ਧੀ ਦੇ ਰਿਸ਼ਤੇ ਦੀ ਗੱਲ ਕਰਦੇ ਹਾਂ, ਚਾਰ ਭਗਤਾਂ ਦੀ ਗੱਲ, ਕਾਹਨਾ ਪੀਲੂ ਸੱਜੂ ਸਾਹਿਬ ਹੁਸੈਨ ਦੀ ਗੱਲ ਕਰਦੇ ਹਾਂ, ਉੱਥੇ ਇੱਕ ਯੋਗਦਾਨ ਇਸ ਬੀਰਬਲ ਦਾ ਵੀ ਸੀ। ਇਸ ਬੀਰਬਲ ਨੇ ਗੁਰੂ ਅਰਜਨ ਸਾਹਿਬ ਦੇ ਭਰਾ, ਵੱਡੇ ਭਰਾ ਪ੍ਰਿਥੀ ਚੰਦ, ਉਸ ਪ੍ਰਿਥੀ ਚੰਦ ਦੇ ਨਾਲ ਵੀ ਸਲਾਹ ਮਸ਼ਵਰਾ ਕੀਤਾ ਸੀ ਗੁਰੂ ਅਰਜਨ ਸਾਹਿਬ ਦੀ ਗੱਦੀ ਖੋਹਣ ਪ੍ਰਤੀ, ਪਰ ਨਾ ਬੀਰਬਲ ਕਾਮਯਾਬ ਹੋਇਆ ਤੇ ਨਾ ਹੀ ਗੱਦੀ ਖੋਹਣ ਦੇ ਵਿੱਚ ਪ੍ਰਿਥੀ ਚੰਦ ਕਾਮਯਾਬ ਹੋਇਆ। ਹੁਣ ਇਸ ਬੀਰਬਲ ਦੀ ਤੁਹਾਨੂੰ ਮੈਂ ਇੱਕ ਮੂਰਖਤਾ ਦੱਸ ਦੇਵਾਂ। ਇੱਕ ਦਿਨ ਅਕਬਰ ਰਾਜੇ ਨੇ ਬੀਰਬਲ ਨੂੰ ਕਿਹਾ ਕਿ ਮੇਰਾ ਇਰਾਦਾ ਵਾ ਕਿ ਮੈਂ ਹਿੰਦੂ ਬਣ ਜਾਵਾਂ, ਇਸਲਾਮ ਛੱਡ ਦੇਵਾਂ। ਤੇ ਬੀਰਬਲ ਨੇ ਅਕਬਰ ਨੂੰ ਕਿਹਾ ਵੀ ਆਪਾਂ ਕੱਲ੍ਹ ਮਿਲਾਂਗੇ ਇਸ ਟੌਪਿਕ ਤੇ, ਕੱਲ੍ਹ ਗੱਲ ਕਰਾਂਗੇ। ਅਗਲੇ ਦਿਨ ਅਕਬਰ ਬਾਹਰ ਨਿਕਲਦਾ ਵਾ ਤੇ ਅਕਬਰ ਬਾਹਰ ਨਿਕਲ ਕੇ ਕੀ ਵੇਖਦਾ ਕਿ ਬਾਹਰ ਬੀਰਬਲ ਇੱਕ ਗਧੇ ਨੂੰ ਨਵ੍ਹਾ ਰਿਹਾ ਵਾ। ਉਹ ਬੜਾ ਲਸ਼ਕਾ ਰਿਹਾ ਉਹਨੂੰ, ਹਾਲਾਂਕਿ ਦੋ ਤਿੰਨ ਵਾਰੀ ਪਹਿਲਾਂ ਵੀ ਨਵ੍ਹਾ ਚੁੱਕਾ ਸੀ, ਤੇ ਪਰ ਉਹਨੂੰ ਨਵ੍ਹਾਈ ਜਾ ਰਿਹਾ, ਨਵ੍ਹਾਈ ਜਾ ਰਿਹਾ। ਅਕਬਰ ਬੀਰਬਲ ਨੂੰ ਜਾ ਕੇ ਪੁੱਛਦਾ ਵੀ ਇਹ ਤੈਨੂੰ ਕੀ ਹੋ ਗਿਆ, ਗਧੇ ਨੂੰ ਨਵ੍ਹਾਈ ਕਿਉਂ ਜਾ ਰਿਹਾ ਵਾ? ਉਹ ਕਹਿੰਦਾ ਵੀ ਜਿੱਦਾਂ ਇੱਕ ਗਧਾ ਜਿੰਨਾ ਮਰਜ਼ੀ ਲਸ਼ਕਾ ਦਿਓ, ਇਹ ਕਦੀ ਘੋੜਾ ਨਹੀਂ ਬਣ ਸਕਦਾ, ਇਹ ਕਦੀ ਗਾਂ ਨਹੀਂ ਬਣ ਸਕਦਾ, ਉਸੇ ਤਰ੍ਹਾਂ ਇੱਕ ਮੁਸਲਮਾਨ ਕਦੀ ਹਿੰਦੂ ਨਹੀਂ ਬਣ ਸਕਦਾ। ਤੇ ਬੀਰਬਲ ਦੇ ਉੱਤੇ ਅਕਬਰ ਨੂੰ ਉਸ ਸਮੇਂ ਵੀ ਬਹੁਤ ਗੁੱਸਾ ਆਇਆ ਸੀ ਵੀ ਇਸਲਾਮ ਨੂੰ ਇਸ ਬੀਰਬਲ ਨੇ ਇਸਲਾਮ ਨੂੰ ਗਧੇ ਦੇ ਨਾਲ ਕੰਪੇਅਰ ਕੀਤਾ। ਅਕਬਰ ਨੂੰ ਉਸ ਸਮੇਂ ਵੀ ਗੁੱਸਾ ਆਇਆ। ਪਰ ਇਹ ਬੀਰਬਲ ਸਭ ਤੋਂ ਜ਼ਿਆਦਾ ਜਿੰਨਾ ਨਾਟਕਾਂ ਦੇ ਵਿੱਚ, ਟੀਵੀ ਸੀਰੀਅਲਾਂ ਦੇ ਵਿੱਚ ਜਿੰਨਾ ਇਸ ਬੀਰਬਲ ਨੂੰ ਵਧਾ ਚੜ੍ਹਾ ਕੇ ਵਿਖਾ ਤਾ ਵੀ ਜਿੱਡਾ ਇਹ ਬੰਦਾ ਸਿਆਣਾ ਵਾ, ਅਸਲ ਵਿੱਚ ਇਹ ਬੰਦਾ ਓਡਾ ਹੀ ਗੁਰੂ ਘਰ ਦੇ ਨਾਲ ਖਾਰ ਖਾਣ ਵਾਲਾ, ਇਹ ਓਡਾ ਗੁਰੂ ਘਰ ਦਾ ਵਿਰੋਧੀ ਸੀ। ਪਰ ਜਦੋਂ ਜੰਗ ਲੜਨ ਗਿਆ, ਜੰਗ ਲੜਨਾ ਇਹਦੇ ਪੱਲੇ ਨਹੀਂ ਸੀ, ਗੱਪਾਂ ਕਹਾਣੀਆਂ ਚੁਟਕਲੇ ਇਹ ਇਹਦੇ ਪੱਲੇ ਸੀ, ਤੇ ਜੰਗ ਦੇ ਵਿੱਚ ਜਾ ਕੇ ਉਦੋਂ ਮਾਰਿਆ ਗਿਆ। ਆਪਣੇ ਬੱਚਿਆਂ ਨੂੰ ਅੱਜ ਇਤਿਹਾਸ ਪੜ੍ਹਾਓ। ਅਸੀਂ ਅੱਜ ਇਤਿਹਾਸ ਤੋਂ ਕੋਰੇ ਹਾਂ। ਅਕਬਰ ਰਾਜਾ ਮਾੜਾ ਨਹੀਂ ਸੀ, ਪਰ ਅਕਬਰ ਦੀ ਗੱਦੀ ਨਸ਼ੀਨ ਉਹਦਾ ਪੁੱਤਰ, ਜਿਹਨੂੰ ਅਕਬਰ ਰਾਜਾ ਗੱਦੀ ਦੇਣਾ ਨਹੀਂ ਸੀ ਚਾਹੁੰਦਾ, ਪਰ ਧੱਕੇ ਦੇ ਨਾਲ ਹੀ ਉਹਦਾ ਪੁੱਤਰ ਜਹਾਂਗੀਰ ਅਕਬਰ ਦੀ ਗੱਦੀ ਤੇ ਕਬਜ਼ਾ ਕਰ ਗਿਆ। ਲੇਕਿਨ ਜਿਹਨੂੰ ਅਕਬਰ ਗੱਦੀ ਦੇਣਾ ਚਾਹੁੰਦਾ ਸੀ, ਉਹ ਸੀ ਅਕਬਰ ਦਾ ਆਪਣਾ ਪੋਤਰਾ ਖੁਸਰੋ। ਖੁਸਰੋ ਨੂੰ ਇਹਨੇ ਗੱਦੀ ਤੇ ਬਹਿਣ ਨਹੀਂ ਦਿੱਤਾ ਜਹਾਂਗੀਰ ਨੇ। ਤੇ ਜੇਕਰ ਖੁਸਰੋ ਗੱਦੀ ਤੇ ਬਹਿ ਜਾਂਦਾ ਤੇ ਗੁਰੂ ਅਰਜਨ ਸਾਹਿਬ ਮਹਾਰਾਜ ਦੀ ਸ਼ਹਾਦਤ ਵੀ ਨਹੀਂ ਸੀ ਹੋਣੀ।